ਜ਼ਿਲ੍ਹਾ ਯੋਜਨਾ ਕਮੇਟੀ ਗੁਰਦਾਸਪੁਰ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਦੀਆਂ ਕੋਸ਼ਿਸ਼ਾਂ ਸਦਕਾ ਧਾਰੀਵਾਲ ਸਬਜ਼ੀ ਮੰਡੀ ਨੂੰ ਨਵਾਂ ਸ਼ੈੱਡ ਮਿਲਿਆ। ਪੰਜਾਬ ਸਰਕਾਰ ਵੱਲੋਂ ਧਾਰੀਵਾਲ ਮੰਡੀ ਵਿੱਚ 1.9 ਕਰੋੜ ਰੁਪਏ ਦੀ ਲਾਗਤ ਨਾਲ 75 ਤੋਂ 150 ਫੁੱਟ ਦਾ ਸਟੀਲ ਕਵਰ ਸ਼ੈੱਡ ਬਣਾਇਆ ਗਿਆ ਹੈ, ਜਿਸ ਦਾ ਉਦਘਾਟਨ ਅੱਜ ਚੇਅਰਮੈਨ ਜਗਰੂਪ ਸਿੰਘ ਸੇਖਵਾਂ ਵੱਲੋਂ ਕੀਤਾ ਗਿਆ। ਧਾਰੀਵਾਲ ਸਬਜ਼ੀ ਮੰਡੀ ਦੇ ਸ਼ੈੱਡ ਦਾ ਉਦਘਾਟਨ ਕਰਦਿਆਂ ਚੇਅਰਮੈਨ ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ ਧਾਰੀਵਾਲ ਵਾਲਿਆਂ ਦੀ ਲੰਮੇ ਸਮੇਂ ਤੋਂ ਮੰਗ ਸੀ ਕਿ ਸਬਜ਼ੀ ਮੰਡੀ ਵਿੱਚ ਸ਼ੈੱਡ ਬਣਾਇਆ ਜਾਵੇ। ਸੇਖਵਾਂ ਨੇ ਕਿਹਾ ਕਿ ਉਹਨਾਂ ਨੇ ਲੋਕਾਂ ਦੀ ਇਸ ਮੰਗ ਨੂੰ ਸਰਕਾਰ ਦੇ ਧਿਆਨ ਵਿੱਚ ਲਿਆਂਦਾ, ਜਿਸ ਸਦਕਾ ਪੰਜਾਬ ਮੰਡੀ ਬੋਰਡ ਧਾਰੀਵਾਲ ਦੀ ਸਬਜ਼ੀ ਮੰਡੀ ਦਾ 1.9 ਕਰੋੜ ਰੁਪਏ ਦੀ ਲਾਗਤ ਨਾਲ 75 ਤੋਂ 150 ਫੁੱਟ ਦਾ ਸਟੀਲ ਕਵਰ ਸ਼ੈੱਡ ਬਣਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਇਸ ਸ਼ੈੱਡ ਬਣਨ ਦੇ ਨਾਲ ਸਬਜ਼ੀਆਂ ਦੀਆਂ ਦੁਕਾਨਾਂ ਇੱਥੇ ਲੱਗਣਗੀਆਂ ਤੇ ਲੋਕ ਵੀ ਇੱਥੋਂ ਹੀ ਸਬਜ਼ੀ ਖਰੀਦ ਸਕਣਗੇ। ਉਹਨਾਂ ਕਿਹਾ ਕਿ ਸੜਕਾਂ ਕਿਨਾਰੇ ਸਬਜ਼ੀ ਦੀਆਂ ਰੇਹੜੀਆਂ ਹਟਣ ਨਾਲ ਸ਼ਹਿਰ ਵਿੱਚੋਂ ਆਵਾਜਾਈ ਦੀ ਸਮੱਸਿਆ ਵੀ ਹੱਲ ਹੋਵੇਗੀ।
ਅੱਜ ਅਸੀਂ ਮਾਰਕੀਟ ਕਮੇਟੀ ਧਾਰੀਵਾਲ ਵਿਖੇ ਜੋ ਨਵਾਂ ਸ਼ੈੱਡ ਬਣਿਆ ਸਬਜ਼ੀ ਮੰਡੀ ਦੇ ਲਈ, ਜਿਹਦੀ ਕਿ ਲਾਗਤ 1 ਕਰੋੜ ਤੇ 5 ਲੱਖ ਰੁਪਏ ਆਈ ਆ, ਉਹਦਾ ਅੱਜ ਅਸੀਂ ਉਦਘਾਟਨ ਕੀਤਾ ਵਾ। ਔਰ ਸ਼ਹਿਰ ਵਾਸੀਆਂ ਦੀ ਬੜੀ ਲੰਬੇ ਸਮੇਂ ਤੋਂ ਇਹ ਮੰਗ ਸੀਗੀ ਕਿ ਇੱਥੇ ਸ਼ੈੱਡ ਹੋਵੇ, ਤਾਂ ਕਿ ਜਿਹੜੀ ਟ੍ਰੈਫਿਕ ਦੀ ਸ਼ਹਿਰ ਦੇ ਵਿੱਚ ਸਮੱਸਿਆ ਵਾ, ਕਿਉਂਕਿ ਮੰਡੀ ਹੁਣ ਸ਼ਹਿਰ ਦੇ ਵਿੱਚ ਆ, ਸੋ ਇਹ ਬਣਨ ਦੇ ਨਾਲ ਜਿਹੜਾ ਵਾ ਮੰਡੀ ਇੱਥੇ ਸ਼ਿਫਟ ਹੋਏਗੀ ਔਰ ਜਿੱਥੇ ਵਧੀਆ ਕੰਮ ਜਿਹੜਾ ਵਾ ਸ਼ੈੱਡ ਦੇ ਥੱਲੇ, ਔਰ ਇਹਦੇ ਨਾਲ ਨਾਲ ਦੁਕਾਨਾਂ ਵੀ ਜਿਹੜੀਆਂ ਨੇ ਉਹ ਆੜ੍ਹਤੀਆਂ ਨੂੰ ਅਲਾਟ ਹੋਈਆਂ ਨੇ ਔਰ ਬੜੇ ਸੁਚੱਜੇ ਢੰਗ ਨਾਲ ਜਿਹੜਾ ਮੰਡੀ ਦਾ ਕੰਮ ਆ ਉਹ ਇੱਥੇ ਸ਼ੁਰੂ ਹੋਊਗਾ ਔਰ ਸ਼ਹਿਰ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਸਮੱਸਿਆ ਸੀ ਉਹ ਕਾਫੀ ਹੱਦ ਤੱਕ ਜਿਹੜੀ ਆ ਹੱਲ ਹੁੰਦੀ ਨਜ਼ਰ ਆਊਗੀ। ਇਹ ਬਣਾਈ ਇਸੇ ਕਰਕੇ ਆ ਕਿ ਸਾਰਿਆਂ ਨਾਲ ਅਸੀਂ ਗੱਲ ਕਰਕੇ, ਔਰ ਪਿੱਛੇ ਮੈਂ ਕਮੇਟੀ ਘਰ ਮੀਟਿੰਗ ਵੀ ਕਰਕੇ ਗਿਆ ਸੀ ਔਰ ਸੈਕਟਰੀ ਸਾਹਿਬ ਨੇ ਜਿਹੜੀਆਂ ਨੇ ਸਾਰੇ ਆੜ੍ਹਤੀ ਸਾਹਿਬਾਨ ਨੂੰ ਲੈਟਰ ਵੀ ਕੱਢਤੀਆਂ ਨੇ ਕਿ ਮੰਡੀ ਜਿਹੜੀ ਆ ਉਹ ਇੱਥੇ ਸ਼ਿਫਟ ਕੀਤੀ ਜਾਵੇ। ਥੋੜ੍ਹਾ ਟਾਈਮ ਉਹਨਾਂ ਨੂੰ ਜ਼ਰੂਰ ਦੇ ਦਿੱਤਾ ਕਿ ਤੁਸੀਂ ਥੋੜ੍ਹਾ ਟਾਈਮ ਪਾ ਕੇ ਤੇ ਮੰਡੀ ਜਿਹੜੀ ਆ ਇੱਥੇ ਸ਼ਿਫਟ ਕਰ ਦਿਓ। ਸੋ ਅੱਜ ਅਸੀਂ ਅਫੀਸ਼ੀਅਲੀ ਜਿਹੜਾ ਵਾ ਅੱਜ ਇੱਥੇ ਸ਼ੁਰੂ ਕਰਨ ਲੱਗੇ। ਨਹੀਂ, ਇਸੇ ਮੰਡੀ ਦੇ ਵਿੱਚ ਅਸੀਂ ATM ਵੀ ਲਿਆ ਰਹੇ ਹਾਂ ਔਰ ਪੈਟਰੋਲ ਪੰਪ ਦੀ ਵੀ ਇੱਕ ਜਿਹੜੇ ਪੰਜਾਬ ਐਗਰੋ ਵੱਲੋਂ ਲਾਏ ਜਾਂਦੇ ਆ, ਉਹਦੀ ਵੀ ਪ੍ਰੋਵੀਜ਼ਨ ਜਿਹੜੀ ਅਸੀਂ ਸਰਕਾਰ ਨੂੰ ਭੇਜੀ ਆ ਔਰ ਹੋਰ ਵੀ ਮੰਡੀਕਰਨ ਦਾ ਜਿਹੜਾ ਵਧੀਆ ਪ੍ਰਬੰਧ ਆ ਉਹਦੇ ਲਈ ਅਸੀਂ ਜਿਹੜਾ ਵਾ, ਕਿਉਂਕਿ ਜਿਹੜਾ ਦਫ਼ਤਰ ਆ ਉਹ ਵੀ ਅਸੀਂ ਚਾਹੁੰਦੇ ਆ ਕਿ ਨਵਾਂ ਸਿਰੋਂ, ਕਿਉਂਕਿ ਪੁਰਾਣਾ ਹੋ ਚੁੱਕਿਆ, ਕਿ ਉਹਦੀ ਵੀ ਦੁਬਾਰਾ ਨਵੇਂ ਸਿਰੋਂ ਉਸਾਰੀ ਹੋ ਕੇ ਜਿਹੜਾ ਵਧੀਆ ਮਾਰਕੀਟ ਕਮੇਟੀ ਦਾ ਦਫ਼ਤਰ ਬਣੇ ਔਰ ਵਧੀਆ ਢੰਗ ਨਾਲ ਜਿਹੜੀ ਆ ਇਹ ਮੰਡੀ।